ਨਾ ਦੇ। ਜੇ ਇਹੋ ਜਿਹੀ ਕਹਾਣੀ ਬਣਦੀ ਹੈ ਨਾ, ਜੇ ਸਮਾਂ ਬਣਦਾ ਇਹੋ ਜਿਹਾ, ਬਾਪ ਪਰਾਇਆ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਇਹ ਵੈ ਰੱਖਸੀ। ਜੇ ਇਹੋ ਜਿਹੀ ਹਾਲਤ ਪੈਦਾ ਕਰੇਗਾ, ਇਹੋ ਜਿਹਾ ਸਮਾਂ ਬਣੇਗਾ, ਜੀਉ ਸਰੀਰੋਂ ਲੈ, ਮੇਰੇ ਸਰੀਰ ਵਿੱਚੋਂ ਜਿੰਦ ਕੱਢ ਲਈਂ, ਪਰ ਤੇਰੇ ਦਰ ਦਰਵਾਜ਼ੇ ਨੂੰ ਛੱਡ ਕੇ ਕਿਤੇ ਹੋਰ ਨਹੀਂ ਜੇ ਜਾਣਾ। ਇਹ ਉਹਨਾਂ ਸਿੱਖਾਂ ਦੀ ਭਾਵਨਾ ਜੀ ਜਿਹੜੇ ਅੰਦਰੋਂ ਇੱਕ ਹੋ ਗਏ ਨੇ, ਜਿਨ੍ਹਾਂ ਦੇ ਬਾਬਤ ਮਹਾਰਾਜ ਕਹਿੰਦੇ ਆ, ਗੁਰੂ ਸਿੱਖ, ਸਿੱਖ ਗੁਰੂ ਹੈ ਏਕੋ ਗੁਰ ਉਪਦੇਸ਼ ਚਲਾਏ। ਜਿਨ੍ਹਾਂ ਦੇ ਅੰਦਰ ਹੋਰ ਨਹੀਂ ਕੁਝ, ਜਿਨ੍ਹਾਂ ਦੇ ਅੰਦਰ ਸਿਰਫ ਗੁਰੂ ਹੈ, ਤੇ ਗੁਰੂ ਗੁਰੂ ਕਰਦੇ ਹੀ ਉਹਨਾਂ ਦਾ ਦਿਨ ਚੜ੍ਹਦਾ ਤੇ ਦਿਨ ਢਲਦਾ ਹੈ, ਤੇ ਰਾਤ ਗੁਰੂ ਗੁਰੂ ਕਰਦਿਆਂ ਬਤੀਤ ਹੁੰਦੀ ਹੈ। ਇਹ ਉਹ ਸਿੱਖ ਨੇ ਪ੍ਰੇਮ ਭਾਵ ਵਾਲੇ, ਸ਼ੁੱਧ ਪ੍ਰੇਮ ਕਰਨ ਵਾਲੇ। ਔਰ ਸਤਿਗੁਰੂ ਕਿਰਪਾ ਦੇ ਖਜ਼ਾਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਸੰਗਤ ਨੇ ਕਿਹਾ ਵੀ ਦਾਤਾ, ਸਾਡੇ ਤੋਂ ਝੱਲਿਆ ਨਹੀਂ ਗਿਆ। ਜਦੋਂ ਚੰਦੂ ਨੇ ਬੋਲ ਕਹੇ, ਆਖਿਆ ਕਿ ਗੁਰੂ ਘਰ ਨੂੰ ਸਦਾਵੇ ਮੋਰੀ, ਆਪ ਨੂੰ ਚੁਬਾਰਾ ਦੱਸਦਾ, ਆਪਣੇ ਆਪ ਨੂੰ ਚੁਬਾਰਾ ਕਹਿੰਦਾ ਹੈ ਤੇ ਗੁਰੂ ਦੇ ਘਰ ਨੂੰ ਮੋਰੀ ਕਹਿੰਦਾ ਹੈ। ਹੁਣ ਯਾਦ ਰੱਖਿਓ ਜੀ, ਗੁਰੂ ਸਭ ਪ੍ਰਵਾਨ ਕਰ ਲਏਗਾ, ਸਿੱਖ ਸਭ ਪ੍ਰਵਾਨ ਕਰ ਲਏਗਾ, ਪਰ ਗੁਰੂ ਦਾ ਨਿਰਾਦਰ ਨਹੀਂ। ਸੱਤਾ ਬਲਵੰਡ ਕੀਰਤਨ ਕਰਦੇ, ਬੜਾ ਪ੍ਰੇਮ ਸੀ ਮਹਾਰਾਜ, ਬਹੁਤ ਆਦਰ ਕਰਦੇ ਸਨ ਜੀ ਗੁਰਬਾਣੀ ਪੜ੍ਹਨ ਵਾਲੇ, ਕੀਰਤਨ ਕਰਨ ਵਾਲੇ। ਪਰ ਜਿੱਦਣ ਰੁੱਸ ਕੇ ਘਰ ਬੈਠੇ ਨਾ, ਤੇ ਉਹਨਾਂ ਕਿਹਾ, ਮਹਾਰਾਜ ਨੇ ਸਿੱਖਾਂ ਨੂੰ ਭੇਜਿਆ, ਆਪ ਗਏ ਬੁਲਾਉਣ ਪਰ ਆਏ ਨਹੀਂ। ਹੰਕਾਰ ਚ ਬੋਲੇ ਤੇ ਸਾਡੇ ਮਰਦਾਨੇ ਨੇ ਕੀਰਤਨ ਕੀਤਾ ਤੇ ਫਿਰ ਗੁਰੂ ਨਾਨਕ ਨੂੰ ਜਾਣਿਆ। ਜੇ ਅਸੀਂ ਕੀਰਤਨ ਕਰਦੇ ਹਾਂ ਫਿਰ ਗੁਰੂ ਘਰ ਦੀ ਸ਼ੋਭਾ। ਮਹਾਰਾਜ ਨੇ ਬਚਨ ਕੀ ਕਿਹਾ, ਓਏ ਕੋਹੜਿਓ ਫਿੱਟ ਗਏ ਹੋ, ਗੁਰੂ ਦੇ ਨਿਰਾਦਰ ਵਿੱਚ ਬੋਲਦੇ ਹੋ। ਤੇ ਸਰੀਰ ਨੂੰ ਕੋਹੜ ਹੋਇਆ ਜੀ, ਕੋਈ ਬਖਸ਼ਾਉਣ ਵਾਲਾ ਨਹੀਂ। ਉੱਥੇ ਲੱਧੇ ਨੇ ਪਰਉਪਕਾਰ ਕੀਤਾ, ਆਪੋ ਮੂੰਹ ਕਾਲਾ ਕਰਕੇ ਲਾਹੌਰ ਦੀ ਧਰਤੀ ਤੋਂ ਖੋਤੇ ਤੇ ਬਹਿ ਕੇ ਅੰਮ੍ਰਿਤਸਰ ਦੀਆਂ ਗਲੀਆਂ 'ਚ ਆਇਆ। ਹਜ਼ੂਰ ਦਾਤੇ ਕਿਰਪਾ ਦੇ ਖਜ਼ਾਨੇ ਗੁਰੂ ਅਰਜਨ ਨੇ ਘੁੱਟ ਛਾਤੀ ਨਾਲ ਲਾ ਕੇ ਕਿਹਾ, ਲੱਧਿਆ, ਇਹ ਤੇਰਾ ਪਰਉਪਕਾਰ ਹੈ, ਬਖਸ਼ੇ ਜਾਣਗੇ, ਪਰ ਤਾਂ ਬਖਸ਼ੇ ਜਾਣਗੇ ਜਿਵੇਂ ਇਹਨਾਂ ਨੇ ਗੁਰੂ ਦੀ ਨਿੰਦਿਆ 'ਚ ਬੋਲ ਕਹੇ ਨਾ, ਕਿ ਹੁਣ ਗੁਰੂ ਦੀ ਵਡਿਆਈ ਕਰਨ। ਉਹਨਾਂ ਫਿਰ ਵਾਰ ਕਹੀ ਰਾਮਕਲੀ ਦੀ, ਫਿਰ ਬਖਸ਼ੇ ਗਏ ਜੀ। ਮੈਂ ਤਾਂ ਕਰਕੇ ਕਿਹਾ, ਗੁਰੂ ਦੀ ਨਿੰਦਿਆ ਨਹੀਂ ਪ੍ਰਵਾਨ, ਗੁਰੂ ਦਾ ਨਿਰਾਦਰ ਨਹੀਂ ਪ੍ਰਵਾਨ ਸਿੱਖ ਨੂੰ। ਇਹ ਕਾਰਨ ਜੀ ਕਿ ਸਿੱਖਾਂ ਨੇ ਕਿਹਾ, ਮਹਾਰਾਜ ਚੰਦੂ ਦੇ ਘਰ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ।
ਇਹ ਗੁਰੂ ਘਰ ਨੂੰ ਮੋਰੀ ਕਹਿੰਦਾ, ਨਿੰਦਿਆ ਕਰਦਾ ਗੁਰੂ ਘਰ। ਮਹਾਰਾਜ ਨੇ ਜਵਾਬ ਦੇ ਦਿੱਤਾ, ਹੰਕਾਰੀ ਸੀ। ਹੁਣ ਜਹਾਂਗੀਰ ਦੇ ਹੋਰ ਕੰਨ ਭਰਨੇ ਸ਼ੁਰੂ ਕਰ ਦਿੱਤੇ। ਸਮਾਂ ਬਣਿਆ ਸੀ ਜਹਾਂਗੀਰ ਦੇ ਪੁੱਤਰ ਇਹਨੇ ਬਗਾਵਤ ਕੀਤੀ ਖੁਸਰੋ ਨੇ। ਇਹ ਜਿਹੜਾ ਘਾਟ ਸੀ ਨਾ ਜੀ, ਇਹ ਦਰਿਆ ਦਾ, ਬਿਆਸਾ ਦਾ, ਇਹ ਗੋਇੰਦਵਾਲ ਦੇ ਨੇੜੇ ਵੀ ਸੀ। ਇੱਥੋਂ ਦੀ ਇਹ ਜਦੋਂ ਲੰਘਿਆ ਤਾਂ ਉਸ ਸਮੇਂ ਨੇ।